ਕਲਕੱਤਾ ਚ ਟ੍ਰੇਨੀ ਡਾਕਟਰ ਦੇ ਨਾਲ ਰੇਤ ਤੇ ਕਤਲ ਦੇ ਮਾਮਲੇ ਦੇ ਸਬੰਧ ਦੇ ਵਿੱਚ ਭਵਾਨੀਗੜ੍ਹ ਦੇ ਸਿਵਲ ਹਸਪਤਾਲ ਦੀ ਓਪੀਡੀ ਜਿਹੜੀ 2 ਘੰਟੇ ਲਈ ਬੰਦ ਰਹੀ ਹੈ ਬਿਲਕੁਲ ਵੈਸਟ ਬੰਗਾਲ ਚ ਡਾਕਟਰ ਨਾਲ ਹੋਈ ਘਟਨਾ ਤੇ ਉਸ ਤੋਂ ਬਾਅਦ ਭਵਾਨੀਗੜ੍ਹ ਸਿਵਲ ਹਸਪਤਾਲ ਦੇ ਵਿੱਚ ਰੋਸ ਪ੍ਰਦਰਸ਼ਨ ਕੀਤਾ ਗਿਆ ਦੱਸਦੀ ਕਿ 2 ਘੰਟਿਆਂ ਲਈ ਪੂਰਨ ਤੌਰ ਤੇ ਓਪੀਡੀ ਨੂੰ ਜਿਹੜਾ ਬੰਦ ਕੀਤਾ ਗਿਆ ਡਾਕਟਰਾਂ ਦੇ ਕਾਤਲ ਨੂੰ ਜਿਹੜੀ ਫਾਂਸੀ ਤੇ ਡਾਕਟਰ ਦੇ ਕਾਤਲ ਨੂੰ ਜਿਹੜੀ ਫਾਂਸੀ ਦੀ ਸਜ਼ਾ ਦਿੱਤੀ ਜਾਵੇ ਦਾ ਬਿਲਕੁਲ ਹੈ ਪੱਛਮੀ ਬੰਗਾਲ ਦੇ ਵਿੱਚ ਇੱਕ ਲੇਡੀ ਡਾਕਟਰ ਦੇ ਨਾਲ ਵਾਪਰਿਕ ਜੇਫ ਤੇ ਕਤਲ ਦੀ ਘਿਨੌਣੀ ਘਟਨਾ ਖਿਲਾਫ ਅੱਜ 올 ਇੰਡੀਆ ਦੇ ਸਬੰਧ ਤੇ ਸਰਕਾਰੀ ਹਸਪਤਾਲ ਪਵਾਨੀਗਰ ਦੇ ਡਾਕਟਰਾਂ ਸਮੇਤ ਸਮੁੱਚੇ ਸਟਾਫ ਦੇ ਵੱਲੋਂ ਸਵੇਰੇ 8 ਵਜੇ ਤੋਂ 10 ਵਜੇ ਤੱਕ ਹੜਤਾਲ ਕਰਕੇ ਸਰਕਾਰ ਖਿਲਾਫ ਜਨਮ ਕੇ ਨਾੜੇਵਾਦੀ ਕੀਤੀ ਗਈ। ਇਸ ਮੌਕੇ ਡਾਕਟਰਾਂ ਦੇ ਨਾਲ ਗੱਲਬਾਤ ਕਰਦਿਆ ਕਿ ਸਰਕਾਰ ਨੇ ਸੁੱਪਰ ਧਿਆਨ ਦੇਣਾ ਚਾਹੀਦਾ ਤੇ ਹਰ ਹਸਪਤਾਲ ਦੇ ਵਿੱਚ ਪੁਲਿਸ ਅਧਿਕਾਰੀ ਦੀ ਡਿਊਟੀ ਲਗਾਉਣੀ ਚਾਹੀਏ ਤਾਂ ਜੋ ਮਰੀਜ਼ ਜਾਂ ਡਾਕਟਰ ਕਿਸੇ ਵੀ ਤਰ੍ਹਾਂ ਦੀ ਦੋਨਾਂ ਨੂੰ ਪਰੇਸ਼ਾਨੀ ਆਤਕੀ ਤਾਂ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰ ਤੇ ਹਸਪਤਾਲਾਂ ਦੇ ਸੀਸੀਟੀਵੀ ਕੈਮਰੇ ਨੇ ਜਿਹੜੇ ਜ਼ਰੂਰ ਲਗਾਉਣੇ ਚਾਹੀਦੇ ਨੇ ਤਾਂ ਜੋ ਘਟਨਾ ਕਰਨ ਵਾਲੇ ਵਿਅਕਤੀਆਂ ਨੂੰ ਹੌਸਲਾ ਨਾ ਹੋਵੇ ਕਿਉਂਕਿ ਇਸ ਤਰ੍ਹਾਂ ਦੀ ਹਰਕਤ ਕਰ ਤੇ ਉਹਨਾਂ ਮੰਗ ਕੀਤੀ ਕਿ ਬੈਸਬੰਗਾਲ ਦੇ ਕੋਲਕਾਤਾ ਦੇ ਵਿੱਚ ਜੋ ਇਹ ਘਟਨਾ ਵਾਪਰੀ ਹੈ ਡਾਕਟਰ ਮੋਨੀਕਾ ਜੋ ਕਿ ਦੇਰ ਰਾਤ ਹਸਪਤਾਲ ਦੇ ਵਿੱਚ ਪਹੁੰਚੇ ਤੇ ਉਹਨਾਂ ਨਾਲੇ ਘਟਨਾ ਕੀਤੀ ਗਈ ਉਹਨਾਂ ਦੋਸ਼ੀਆਂ ਨੂੰ ਪੰਜ ਸਾਲ ਦੀ ਸਜ਼ਾ ਦਿੱਤੀ ਜਾਵੇ ਤੇ ਸਰਕਾਰ ਔਰਤਾਂ ਦੀ ਸੁਰੱਖਿਆ ਲਈ ਕੜੇ ਕਾਨੂੰਨ ਨੂੰ ਬਣਾਵੇ ਤਾਂ ਜੋ ਦੋਵੇਂ ਜਾਂ ਜੋ ਕਿਸੇ ਵੀ ਔਰਤ ਦੇ ਨਾਲ ਇਸ ਤਰ੍ਹਾਂ ਦੀ ਘਟਨਾ ਕਰਨ ਬਾਰੇ ਕੋਈ ਸੋਚ ਵੀ ਨਾ ਕਰੇ। ਬਿਲਕੁਲ ਪੂਰਨ ਤੌਰ ਤੇ 2 ਘੰਟੇ ਲਈ ਜਿਹੜਾ ਓਪੀਡੀ ਬੰਦ ਰਿਹਾ ਜਿਸ ਤੇ ਕਾਰਨ ਨਵੇਂ ਮਰੀਜ਼ਾਂ ਦੀ ਰਜਿਸਟ੍ਰੇਸ਼ਨ ਨਹੀਂ ਹੋ ਤੇ ਉਹਨਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਵੀ ਕਰਨਾ ਪਿਆ। ਜਿਹੜੇ ਹਕਾਲ ਦਾ ਪ੍ਰੋਗਰਾਮ ਹੈ ਕੀ ਕਿਹੜੇ ਮੰਦਰ ਤੋਂ ਲੈ ਕੇ ਸਰ ਜਿਹੜੇ ਅੱਜ ਦਾ ਪ੍ਰੋਟੈਸਟ ਕੀਤਾ ਗਿਆ ਹੈ ਇਹ ਜਿਹੜਾ ਤੁਹਾਨੂੰ ਪਤਾ ਹੀ ਹੈ ਵੈਸਟ ਬੰਗਾਲ ਚ ਜਿਹੜੀ ਬਹੁਤ ਹੀ ਘਨੌਣੀ ਘਟਨਾ ਹੋਈ ਹੈ ਡਾਕਟਰ ਮੋਮਿਤਾ ਨਾਲ ਮਰਡਰ ਤੇ ਬਰੂਟਲੀ ਰੇਪ ਕੀਤਾ ਗਿਆ ਉਹਨਾਂ ਨੂੰ ਉਹਨਾਂ ਦੇ ਉਹਨਾਂ ਨੂੰ ਇਨਸਾਫ ਦਿਵਾਉਣ ਵਾਸਤੇ ਫਾਸਟ ਟਰੈਕ ਕੋਰਟ ਦੇ ਅੰਦਰ ਛੇਤ ਤੇ ਛੇਤੀ ਕਾਰਵਾਈ ਕੀਤੀ ਜਾਵੇ ਉਹਦੇ ਪ੍ਰੋਟੈਸਟ ਦੇ ਅਗੇਂਸਟ ਅਸੀਂ ਨੇ 2 ਘੰਟੇ ਓਪੜੀ ਬੰਦ ਕੀਤੀ ਹੈ ਪੀਸੀਐਮਐਸ ਐਸੋਸੀਏਸ਼ਨ ਦੀ ਕਾਲ ਸੀਗੀ ਇਹਦੇ ਤੇ ਨਾਲ ਆਈਐਮਏ ਵੀ ਇਨਵੋਲਡ ਹੈ ਤੇ ਨਾਲ ਮੇਰਾ ਸਾਰਾ ਪੈਰਾਮੈਡੀਕਲ ਸਟਾਫ ਉਰ ਹੁੰਦਾ ਇਨਵੋਲਡ ਹੈ ਸਾਰਿਆਂ ਦੇ ਸਾਰੇ ਨਾਲ ਮਿਲ ਕੇ ਅਸੀਂ ਇਸ ਚੀਜ਼ ਦੀ ਮੰਗ ਕਰ ਰਹੇ ਹਾਂ ਕਿਉਂਕਿ ਔਰਤਾ ਦੀ ਸੁਰੱਖਿਆ ਕੱਲੀ ਹਰ ਹਰ ਜਗ੍ਹਾ ਜ਼ਰੂਰੀ ਹੈ ਕੱਲੀ ਇੱਕ ਡਾਕਟਰ ਨਾਲ ਹੋਇਆ ਅਸੀਂ ਇਹ ਮੰਗ ਕਰਦੇ ਹਾਂ ਵੀ ਸਾਰੇ ਸਭ ਕਿਤੇ ਔਰਤ ਪੂਰੀ ਆਜ਼ਾਦੀ ਨਾਲ ਘੁੰਮ ਸਕੇ ਤਾਂ ਉਹ ਸੁਰੱਖਿਅਤ ਮਹਿਸੂਸ ਕਰ ਸਕੇ ਜੇ ਉਹਦੀ ਡਿਊਟੀ ਤੇ ਸੁਰੱਖਿਅਤ ਨਹੀਂ ਹੈ ਤਾਂ ਹੋਰ ਕਿੱਥੇ ਸੁਰੱਖਿਅਤ ਮਹਿਸੂਸ ਕਰੂਗੀ ਇਸ ਇਸ ਚੀਜ਼ ਦਾ ਪ੍ਰੋਟੈਸਟ ਹੈ ਜੇ ਇਸ ਖਿਲਾਫ ਸੀ ਤਾਂ ਕਿ ਪੂਰਾ ਪੂਰਾ ਸਾਨੂੰ ਇਨਸਾਫ ਮਿਲੇ ਤੇ ਸਾਰੇ ਕਿਤੇ ਯਕੀਨੀ ਬਣਾਈ ਜਾਵੇ ਸੁਰੱਖਿਆ ਹਰ ਥਾਂ ਤੇ ਸੀਸੀਟੀਵੀ ਲੱਗਣ ਹਰ ਉਸ ਆ ਜੇ ਹਸਪੀਟਲ ਹੈ ਤਾਂ ਉਥੇ ਇੱਕ ਚੌਕੀ ਬਣੇ ਕੋਈ ਨਾ ਕੋਈ ਇੱਕ ਸਟਾਫ ਬੰਦਾ ਜਰੂਰ ਹੋਣਾ ਚਾਹੀਦਾ ਹਰ ਵੇਲੇ ਕਿਉਂਕਿ ਸਾਡੇ ਕੋਲੇ ਰਾਤ ਨੂੰ ਵੀ ਲੇਡੀ ਸਟਾਫ ਹੁੰਦਾ ਹੈ ਦਿਨੇ ਵੀ ਲੇਡੀ ਸਟਾਫ ਹੁੰਦਾ ਹੈ ਰਾਤ ਨੂੰ ਤਾਂ ਕੱਲੀਆਂ ਵਿਚਾਰੀਆਂ ਗਾਇਨੀਚ ਕੰਮ ਹੈ ਗਾਇਨੀਚ ਬਿਲਕੁਲ ਸਿਰਫ ਤੇ ਸਿਰਫ ਕੱਲੀਆਂ ਲੇਡੀਸ ਲੇਡੀ ਸਟਾਫ ਹੀ ਹੁੰਦਾ ਹੈ ਹੋਰ ਕੋਈ ਸਟਾਫ ਨਹੀਂ ਹੁੰਦਾ ਹੈਗਾ ਇਸ ਲਈ ਉਹਨਾਂ ਦੀ ਸੁਰੱਖਿਆ ਬਹੁਤ ਜ਼ਿਆਦਾ ਯਕੀਨੀ ਜ਼ਰੂਰੀ ਹੈ ਸਾਨੂੰ ਇਸ ਕਰਕੇ ਅਸੀਂ ਨੇ ਅੱਜ 2 ਘੰਟੇ ਦਾ ਪ੍ਰੋਟੈਸਟ ਕੀਤਾ ਹੈ ਭੈਣ ਭਾਈ ਸਾਰੇ ਖੜੇ ਨੇ ਵਿਚਾਰੇ ਮਰੀਜ਼ ਉਹਨਾਂ ਨੂੰ ਜਿਹੜੇ ਐਨੇ ਪਰੇਸ਼ਾਨੀ ਹੋਈ ਹੈ 2 ਘੰਟੇ ਪਰ ਉਹ ਫਿਰ ਵੀ ਸਾਡੇ ਨਾਲ ਬੈਠ ਕੇ ਜਦੋਂ ਉਹਨਾਂ ਨੂੰ ਗੱਲ ਸਮਝਾਈ ਗਈ ਉਹ ਸਾਡੇ ਨਾਲ ਬੈਠ ਕੇ ਉਹਨਾਂ ਨੇ ਨਾਲ ਪ੍ਰੋਟੈਸਟ ਕੀਤਾ ਮੈਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦੀ ਹਾਂ ਇਹ ਸਾਡੇ ਨਾਲ ਬੈਠ ਕੇ ਨਾਲ ਜੁੜੇ ਨੇ ਮੰਗ ਅਸੀਂ ਇਹ ਗੱਲ ਕਰਦੇ ਹਾਂ ਜੀ ਹਰ ਜਗ੍ਹਾ ਤੇ ਇਕੱਲੇ ਹਸਪੀਟਲ ਨਹੀਂ ਜਿੱਥੇ ਵੀ ਹੈ ਔਰਤ ਕੰਮ ਕਰ ਰਹੀ ਹੈ ਅੱਜ ਔਰਤ ਬਿਲਕੁਲ ਮਰਦ ਨਾਲ ਕੰਦੇ ਦਾ ਕੰਦਾ ਮਲਾ ਕੇ ਚੱਲ ਰਹੀ ਹੈ ਹਰ ਥਾਂ ਤੇ ਸੀਸੀਟੀਵੀ ਲੱਗਿਆ ਹੋਣਾ ਚਾਹੀਦਾ ਹੈ ਤਾਂ ਕਿ ਔਰਤਾਂ ਸੁਰੱਖਿਅਤ ਮਹਿਸੂਸ ਕਰਨ ਜੇ ਡਾਕਟਰ ਨੇ ਮਤਲਬ ਹਸਪਤਲ ਹੈ ਹਸਪਤਲ ਦੇ ਅੰਦਰ ਹਮੇਸ਼ਾ ਲੜਾਈ ਝਗੜੇ ਵਾਲਾ ਮਾਹੌਲ ਰਹਿੰਦਾ ਹੀ ਰਹਿੰਦਾ ਹੈ ਕਿਉਂਕਿ ਲੜਾਈ ਝਗੜੇ ਵਾਲੇ ਮਰੀਜ਼ ਆਉਂਦੇ ਰਹਿੰਦੇ ਨੇ ਤੇ ਇੱਕ ਚੌਕੀ ਦਾ ਕੋਈ ਬੰਦਾ ਕੋਈ ਇੱਕ ਇਨਚਾਰਜ ਕੁਝ ਵੀ ਕੋਈ ਵੀ ਬੰਦਾ ਕਾਂਸਟੇਬਲ ਕੋਈ ਵੀ ਬੰਦਾ ਇੱਕ ਹਰ ਵੇਲੇ ਹਸਪੀਟਲ ਦੇ ਅੰਦਰ ਮੌਜੂਦ ਹੋਣਾ ਚਾਹੀਦਾ ਹੈ ਤਾਂ ਕਿ ਇਸ ਗੱਲ ਦਾ ਡਰ ਬਣਿਆ ਰਹੇ ਵੀ ਹਾਂ ਉਹ ਰ ਸੁਰੱਖਿਆ ਹੈ ਮੇਰਾ ਨਾਮ ਸੁਸ਼ਮਾ ਰੋੜਾ ਜੀ ਮੈਂ ਲਚਵੀ ਐਨ ਐਮ ਯੂਨੀਅਨ ਦੀ ਸੂਭਾ ਪ੍ਰਧਾਨ ਆ ਅਸੀਂ ਅੱਜ ਲਈ ਜਿਹੜਾ 2 ਘੰਟਿਆਂ ਦਾ ਪ੍ਰੋਗਰਾਮ ਸੀਗਾ ਉਹਦੇ ਲਈ ਸਾਡੇ ਪੀ ਐਸ ਸੀ ਤੇ ਇਕੱਠੇ ਹੋਏ ਆ ਵੈਸਟ ਬੰਗਾਲ ਚ ਜਿਹੜੀ ਬਹੁਤ ਹੀ ਘਨੌਣੀ ਘਟਨਾ ਹੋਈ ਆ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਕਿ ਡਾਕਟਰ ਰਾਤ ਨੂੰ ਡਿਊਟੀ ਦੇ ਉੱਤੇ ਰੈਸਟ ਰੂਮ ਦੇ ਵਿੱਚ ਰੈਸਟ ਕਰ ਰਹੀ ਹੁੰਦੀ ਹੈ ਪੁਲਿਸ ਦਾ ਇੱਕ ਬੰਦਾ ਤੁਸੀਂ ਦੇਖੋ ਲਾ ਐਂਡ ਆਰਡਰ ਦੀ ਸਥਿਤੀ ਕੈਸੀ ਹੈ ਪੁਲਿਸ ਦਾ ਇੱਕ ਬੰਦਾ ਆਉਂਦਾ ਉਸ ਲੇਡੀ ਨਾਲ ਬੁਰੀ ਤਰ੍ਹਾਂ ਰੇਪ ਕਰਦਾ ਉਹਦਾ ਮਰਡਰ ਕਰਦਾ ਤੇ ਚਲਾ ਜਾਂਦਾ ਸਵੇਰ ਦੇ 6 ਵਜੇ ਤੱਕ ਕਿਸੇ ਨੂੰ ਪਤਾ ਨਹੀਂ ਲੱਗਦਾ 6 ਵਜੇ ਜਾ ਕੇ ਜਦੋਂ ਪਤਾ ਲੱਗਦਾ ਫਿਰ ਇਸ ਗੱਲ ਦਾ ਰੌਲਾ ਪੈਂਦਾ ਤੁਸੀਂ ਦੇਖੋ ਵੀ ਇੱਕ ਡਾਕਟਰ ਆਪਦੀ ਡਿਊਟੀ ਤੇ ਸੁਰੱਖਿਅਤ ਨਹੀਂ ਤਾਂ ਹੋਰ ਕੀ ਹੋਊਗਾ 24 ਘੰਟੇ ਦੀ ਡਿਊਟੀ ਸਾਡੇ ਡਾਕਟਰ ਸਾਡੀਆਂ ਸਟਾਫ ਨਰਸਾਂ ਅਸੀਂ ਲੋਕ ਕਰਦੇ ਆਂ ਲੋਕਾਂ ਦੀ ਸੇਵਾ ਚ ਦਿਨੇ ਰਾਤ ਹਾਜ਼ਰ ਆਂ ਤੇ ਅਸੀਂ ਸੁਰੱਖਿਅਤ ਨਹੀਂ ਇਹ ਘਟਨਾ ਕੱਲੀ ਵੈਸਟ ਬੰਗਾਲ ਦੀ ਨਹੀਂ ਅਸੀਂ ਮੰਗ ਕਰਦੇ ਆਂ ਵੀ ਔਰਤਾਂ ਦੀ ਸੁਰੱਖਿਆ ਲਈ ਕੋਈ ਇਹੋ ਜਿਹਾ ਕਾਨੂੰਨ ਬਣੇ ਕਿ ਜਿਹੜਾ ਵੀ ਕੋਈ ਰੇਪ ਕਰਦਾ ਮਰਡਰ ਕਰਦਾ ਔਰਤ ਨਾਲ ਬਤਮੀਜ਼ੀ ਕਰਦਾ ਉਹਨੂੰ ਤੁਰੰਤ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਨਾ ਕਿ ਲੰਬਾ ਸਮਾਂ ਹੋ ਇਨਸਾਫ ਲਈ ਕੋਰਟਾਂ ਦੇ ਵਿੱਚ ਭਟਕੇ ਕੋਈ ਇਹੋ ਜਿਹਾ ਕਾਨੂੰਨ ਬਣੇ ਤੁਰੰਤ ਉਹਨਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। 53 ਤੋਂ ਘੱਟ ਸਜ਼ਾ ਨਹੀਂ ਹੋਣੀ ਚਾਹੀਦੀ। ਹਸਪਤਾਲਾਂ ਦੀ ਸਿਕਿਉਰਟੀ ਨੂੰ ਲੈ ਕੇ ਤੁਸੀਂ ਕੀ ਹਸਪਤਾਲਾਂ ਦੀ ਸਿਕਿਉਰਟੀ ਦੇ ਜੀ ਹਰ ਥਾਂ ਤੇ ਸੀਸੀਟੀਵੀ ਕੈਮਰੇ ਲੱਗਣ ਜਿਹੜੀ ਪੁਲਿਸ ਹੈ ਉਹ ਇੱਥੇ ਹਰ ਵਕਤ ਤੰਤ ਰਹੇ ਰਾਤ ਨੂੰ ਵੀ ਔਰਤ ਸਟਾਫ ਡਿਊਟੀ ਤੇ ਹੁੰਦਾ ਸਾਡੇ ਡਾਕਟਰ ਰਾਤ ਨੂੰ ਔਨ ਕਾਲ ਹੁੰਦੇ ਨੇ ਜਾਂ ਡਿਊਟੀ ਤੇ ਹੀ ਹੁੰਦੇ ਨੇ ਸਾਡੀਆਂ ਸਟਾਫ ਨਰਸਿਸ ਐਮਰਜੈਂਸੀ ਦੇ ਵਿੱਚ ਲੇਬਰ ਰੂਮ ਦੇ ਵਿੱਚ ਹਰ ਥਾਂ ਤੇ ਹੁੰਦੀਆਂ ਨੇ ਤਾਂ ਉਹਨਾਂ ਦੀ ਸੁਰੱਖਿਆ ਲਈ ਹਰ ਥਾਂ ਤੇ ਸੀਸੀਟੀਵੀ ਕੈਮਰੇ ਤੇ ਇੱਕ ਚੌਂਕੀ ਦਾ ਪ੍ਰਬੰਧ ਉਹਨਾਂ ਲਈ ਸਕਿਉਰਿਟੀ ਗਾਰਡ ਹਰ ਸਮੇਂ ਹੋਣਾ ਚਾਹੀਦਾ ਕਿ ਇਹਦੇ ਲਈ ਕੋਈ ਦੇਸ਼ ਦੇ ਵਿੱਚ ਸਖਤ ਕਾਨੂੰਨ ਬਣਨਾ ਚਾਹੀਦਾ ਜਿਹਦੇ ਨਾਲ ਕਾਤਲਾਂ ਦੇ ਅੰਦਰ ਡਰ ਪੈਦਾ ਹੋਵੇ ਤੇ ਔਰਤਾਂ ਦੀ ਤੇ ਭੈਣਾਂ ਦੀ ਸੁਰੱਖਿਆ ਜਿਹੜੀ ਹੈ ਉਹ ਹੋ ਸਕੇ हां मेरा नाम राणो खेड़ीगिल्ला आशा वर्क क्रास फैसिलिटेटर जूनियर उपप्रधाना मैं जेड़ा ਅਸੀਂ ਅੱਜ ਪ੍ਰੋਗਰਾਮ ਕਰ ਰਹੇ ਆ ਬੈਸਟ ਬੋਲ ਦੇ ਵਿੱਚ ਡਾਕਟਰ ਸਾਹਿਬ ਨਾਲ ਜੋ ਰੇਪ ਹੋਇਆਗਾ ਉਸ ਤੋਂ ਰੇਪ ਤੋਂ ਬਾਅਦ ਉਹਨਾਂ ਦਾ ਮਰਡਰ ਵੀ ਕੀਤਾ ਗਿਆਗਾ ਕਿਉਂਕਿ ਬੈਸਟ ਮੰਗੋਲ ਦੀ ਜਿਹੜੀ ਸਰਕਾਰ ਆ ਉਹਦੇ ਵਾਸਤੇ ਬਹੁਤ ਸ਼ਰਮਨਾਕ ਗੱਲ ਆ ਗਈ ਜਿਹਦੇ ਲਈ ਪੂਰੇ ਪੰਜਾਬ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਜਿੰਨਾ ਸਿਹਤ ਮਹਿਕਮਾ ਦਾ ਉਹਨਾਂ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈਗਾ ਜਿਹੜੇ ਰੋਸ ਦੇ ਮੱਦੇਨਜ਼ਰ 10 लाख ਸਾਡੇ ਭਵਾਨੀਗੜ੍ਹ ਪੀਐਸਸੀ ਤੋਂ ਉੱਤੇ ਸਾਡਾ ਸਾਰਾ ਸਟਾਫ ਡਾਕਟਰ ਸਾਹਿਬਾਨ ਸਟਾਫ ਨਰਸ ਜਿੰਨਾ ਵੀ ਮਹਿਕਮਾ ਕੰਮ ਕਰਦਾ ਆਸ਼ਾ ਵਰਕਰਜ਼ ਪੂਰਾ ਸਾਡਾ ਸਟਾਫ ਬੈਠਾਗਾ ਅੱਜ ਹੜਤਾਲ ਦੇ ਉੱਪਰ ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦੇ ਆਂ ਜਿਹੜੇ ਸਾਡੇ ਪਿੰਡਾਂ ਦੇ ਵਿੱਚ ਸਾਡੇ ਭੈਣ ਭਰਾ ਸਾਡੇ ਜਿਹੜੇ ਪੇਸ਼ੈਂਟ ਖੜੇ ਨੇ ਉਹਨਾਂ ਨੇ ਸਾਡੇ ਨਾਲ ਬਹੁਤ ਵਧੀਆ ਕੋਆਪਰੇਟ ਕੀਤਾਗਾ ਉਹ ਖੜੇਆਂ ਵੇਟ ਦੇ ਵਿੱਚ ਕਿ ਜਦੋਂ ਵੀ ਡਾਕਟਰ ਸਾਹਿਬ ਫ੍ਰੀ ਹੁੰਦੇ ਨੇ ਉਦੋਂ ਉਹਨਾਂ ਦਾ ਜਿਹੜਾ ਚੈੱਕਅਪ ਕੀਤਾ ਜਾਊਗਾ ਪਰ ਨਾਲ ਨਾਲ ਪੰਜਾਬ ਸਰਕਾਰ ਕੇਂਦਰ ਸਰਕਾਰ ਤੋਂ ਸੀ ਇਹ ਮੰਗ ਕਰਦੇ ਆਂ ਕਿ ਜੇ ਇੱਕ ਔਰਤ ਮਰਦ ਦੇ ਨਾਲ ਮੋਢਾ ਨਾਲ ਮੋਢਾ ਲਾ ਕੇ ਕੰਮ ਕਰ ਰਹੀ ਆ ਕਿਸੇ ਵੀ ਵਿਭਾਗਮੇ ਦੇ ਵਿੱਚ ਤਾਂ ਜਿਹੜੀ ਉਹਦੀ ਸੁਰੱਖਿਆ ਬਣਾਉਣੀ ਬਹੁਤ ਜ਼ਰੂਰੀ ਆ ਗਈ ਜੇਕਰ ਜਿਹੜੀ ਸੁਰੱਖਿਆ ਨਾ ਕੀਤੀ ਗਈ ਤਾਂ ਜਿਹੜੀ ਅੱਜ ਵੈਸਟ ਮਗਾਉਲ ਦੇ ਵਿੱਚ ਘਟਨਾ ਹੋਈ ਏ ਹਰ ਇੱਕ ਪੰਜਾਬ ਦੇ ਵਿੱਚ ਹਰ ਜ਼ਿਲ੍ਹੇ ਦੇ ਵਿੱਚ ਹਰ ਪੀਐਸਸੀਸੀਐਸਸੀ ਤੇ ਹੋਊਗੀ ਉਹ ਕਿਉਂ ਹੋਊਗੀ ਕਿਉਂਕਿ ਜੇ ਉਸ ਬੰਦੇ ਨੂੰ ਫਾਸੀ ਦੀ ਸਜ਼ਾ ਨਾ ਦਿੱਤੀ ਗਈ ਤੇ ਡਾਕਟਰ ਮਮਿਤਾ ਨੂੰ ਇਨਸਾਫ ਨਾ ਦਿੱਤਾ ਗਿਆ ਤਾਂ ਜਿਹੜੇ ਇਹ ਲੋਕ ਹੁੰਦੇ ਜਿਹੜੇ ਇਹ ਮਰਦ ਹੁੰਦੇ ਨੇ ਜਿਨ੍ਹਾਂ ਨੂੰ ਗੁੰਡਾਗਰਦੀ ਕਰਨ ਦਾ ਔਰ ਔਰਤਾਂ ਨਾਲ ਧੱਕਾਸ਼ਾਹੀ ਕਰਨ ਦਾ ਜਿਹੜਾ ਲਾਇਸੈਂਸ ਮਿਲਿਆ ਹੁੰਦਾ ਤarro ਮਾਤ ਤਾਂ ਪਉਗੀ ਜੇ ਉਹ ਸਰਕਾਰ ਵੱਲੋਂ ਉਸ ਬੰਦੇ ਨੂੰ ਫਾਸੀ ਦੇ ਸਾਹਮਣੇ ਜਾਉਗੀ ਤਾਂ ਡਾਕਟਰ ਮੋਹਨ ਤਾਂ ਜਿਹੜਾ ਇਨਸਾਫ ਆਉ ਮਿਲੂਗਾ ਜੇ ਇਨਸਾਫ ਨਾ ਦਿੱਤਾ ਸਰਕਾਰ ਨੇ ਜਾਂ ਪ੍ਰਸ਼ਾਸਨ ਨੇ ਤੁਹਾਡਾ ਸਰ ਅਗਲਾ ਕੀ ਕਰੋਗਾ ਤਾਂ ਜੇ ਇਨਸਾਫ ਨਾ ਦਿੱਤਾ ਗਿਆ ਤਾਂ ਪੂਰੇ ਪੰਜਾਬ ਦੇ ਵਿੱਚ ਫਿਲਹਾਲ 2 ਘੰਟਿਆਂ ਦਾ ਪ੍ਰੋਗਰਾਮ ਆ ਤਾਂ ਫਿਰ ਇਹ ਪੂਰੇ ਪੰਜਾਬ ਦੇ ਵਿੱਚ ਹਰ ਰੋਜ਼ ਦਾ ਇੱਕ ਹਰ ਰੋਜ਼ ਦਿਖਾਵਾ ਦਿਖਾਵਾ ਹੋਊਗੀ ਕਿ ਹਰ ਜ਼ਿਲ੍ਹੇ ਦੇ ਵਿੱਚ ਹਰ ਪੀ.ਆਰ.ਸੀ. ਸਾਹ ਹਰ ਸੀ.ਐਸ. ਉੱਤੇ ਹਰੇਕ ਸਟਾਫ ਧਰਨੇ ਦੇ ਉੱਤੇ ਬੈਠਾ ਜਿਹੜੇ ਸਾਡੇ ਲੋਕ ਆ ਸਾਡੀ ਪਬਲਿਕ ਆ ਉਹਨਾਂ ਨੂੰ ਨਰਾਸ਼ ਹੋਣਾ ਪਊਗਾ ਤੇ ਜਿਹੜੇ ਉਹਨਾਂ ਦੇ ਮਰੀਜ਼ ਨੇਗੇ ਉਹਨਾਂ ਜਿਹੜੀ ਖਦਲ ਖਾ ਰਹੀ ਹੋਊਗੀ ਉਹ ਬੱਕਰੀ ਹੋਊਗੀ ਤਾਂ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਨੂੰ ਇਸ ਚੀਜ਼ ਦਾ ਖਵਾਜਾ ਭੁਗਤਾਨਾ ਪਊਗਾ ਸਦਾ ਪੰਜਾਬ ਲੈਵਲ ਦਾ ਨਹੀਂ ਆਲ ਇੰਡੀਆ ਲੈਵਲ ਦਾ ਇਹ ਪੂਰੇ ਆਲ ਇੰਡੀਆ ਲੈਵਲ ਦਾ ਜੀ ਇਹ ਕੱਲਾ ਪੰਜਾਬ ਦਾ ਨਹੀਂ ਆ ਜੇ ਬੈਸਟ ਮੰਗਾਲ ਦੇ ਵਿੱਚ ਹੋਇਆ ਇਹ ਤਾਂ ਆਲ ਇੰਡੀਆ ਦਾ ਸਦਾ ਏ ਨਾ ਕਿ ਕੱਲਾ ਪੰਜਾਬ ਦਾਗਾ ਧੰਨਵਾਦ